ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਸੋਹਣਾ ਜਿਹੜਾ ਫਲਾਵਰ ਡਿਜ਼ਾਈਨ ਹੈ ਉਹ ਸਿਖਾਵਾਂਗੇ। ਹੁਣ ਜਿਸ ਤਰ੍ਹਾਂ ਆਪਾਂ ਇਹ ਬਣਾ ਰਹੇ ਹਾਂਗੇ, ਇਹਦੇ ਵਿੱਚ ਜਿਹੜਾ ਆਪਾਂ ਗੋਡਾ ਹੈਗਾ ਉਹ ਫੁੱਲ ਤੇ ਰੱਖਣਾ ਹੈਗਾ ਆਪਣਾ। ਫੁੱਲ ਤੇ ਗੋਡਾ ਰੱਖ ਕੇ ਤੁਸੀਂ ਫਰੇਮ ਦੇਖਣਾ ਮੈਂ ਕਿਸ ਤਰ੍ਹਾਂ ਘੁਮਾ ਰਹੀ ਹੈਗੀ। ਉਸੇ ਪੋਜੀਸ਼ਨ ਦੇ ਵਿੱਚ ਤੁਸੀਂ ਫਰੇਮ ਨੂੰ ਜਿਹੜਾ ਮੂਵ ਕਰਦੇ ਜਾਣਾ ਗਾ। ਹੁਣ ਦੇਖੋ ਤੁਸੀਂ, ਸੈਕਿੰਡ ਫਲਾਵਰ ਬਣਾ ਰਹੇ ਆਪਾਂ। ਇਹਦੇ ਵਿੱਚ ਦੇਖੋ, ਜਿਹੜਾ ਪਹਿਲਾ ਟਾਂਕਾ ਆਪਾਂ ਸੰਘਣਾ ਲਾਵਾਂਗੇ, ਗੋਡਾ ਫੁੱਲ ਤੇ ਰੱਖਣਾ ਹੈਗਾ। ਜਿਹੜਾ ਹੁਣ ਸੈਕਿੰਡ ਟਾਂਕਾ ਹੈਗਾ, ਇਹਦੇ ਵਿੱਚ ਵੀ ਗੋਡਾ ਤਾਂ ਫੁੱਲ ਤੇ ਰਹੂਗਾ ਤੇ ਜਿਹੜਾ ਟਾਂਕਾ ਉਹ ਆਪਾਂ ਸਿੱਧਾ ਲਾਵਾਂਗੇ। ਇਹ ਜਿਹੜਾ ਫਰੇਮ ਨੂੰ ਜਲਦੀ ਮੂਵ ਕਰਾਂਗੇ। ਸੰਘਣਾ ਟਾਂਕਾ ਲਾਉਣ ਦੇ ਲਈ ਆਪਾਂ ਜਿਹੜਾ ਫਰੇਮ ਨੂੰ ਹੈਗਾ ਉਹ ਹੌਲੀ ਮੂਵ ਕਰ ਦਿਆਂਗੇ। ਤੁਸੀਂ ਫਿਰ ਇਹਦੀ ਮੂਵਮੈਂਟ ਦੇਖਣੀ ਹੈ ਵੀ ਕਿਸ ਤਰ੍ਹਾਂ ਜਿਹੜਾ ਫਰੇਮ ਹੈ ਉਹ ਉਹ ਕੀਤਾ ਜਾ ਰਿਹਾ, ਹੈਂਡਲ ਕਰ ਰਹੇ ਹਾਂ ਆਪਾਂ ਫਰੇਮ ਨੂੰ ਕਿਸ ਤਰ੍ਹਾਂ। ਦੇਖੋ, ਰਾਈਟ ਜਿਹੜਾ ਆਪਣਾ ਹੈਂਡ ਹੈ ਉਹਦੇ ਨਾਲ ਜਿਹੜਾ ਫਰੇਮ ਨੂੰ ਆਪਾਂ ਨੇ ਘੁਮਾਉਂਦੇ ਰਹਿਣਾ ਅਤੇ ਲੈਫਟ ਹੈਂਡ ਨਾਲ ਬੈਲੈਂਸ ਬਣਦਾ ਹੈ, ਜਿੱਥੇ ਆਪਾਂ ਨੇ ਫਿੰਗਰ ਰੱਖਿਆ ਇੱਕ ਜਗ੍ਹਾ 'ਤੇ ਰੱਖ ਕੇ ਉਸ ਨੂੰ ਘੁਮਾਉਂਦੇ ਜਾਣਾ। ਸੂਈ ਦਾ ਪਲੀਜ਼ ਤੁਸੀਂ ਧਿਆਨ ਰੱਖਿਓ ਕਿ ਸੂਈ ਨਾ ਆਪਣੀ ਉਂਗਲ 'ਤੇ ਲੱਗ ਜੇ। ਆ ਫਿੰਗਰ ਵੀ ਇੰਨੀ ਸੂਈ ਦੇ ਨੇੜੇ ਵੀ ਨਹੀਂ ਰੱਖਣੀ ਕਿ ਆਪਣੇ ਉਂਗਲ 'ਤੇ ਲੱਗ ਜੇ ਸੂਈ। ਇਸ ਤਰ੍ਹਾਂ ਦੇਖੋ, ਜਿਹੜਾ ਆਪਣਾ ਸੈਕਿੰਡ ਆਪਾਂ ਟਾਂਕਾ ਉਹ ਸਿੱਧਾ ਲਾਇਆ ਅਤੇ ਪਹਿਲਾ ਜਿਹੜਾ ਉਹ ਟਾਂਕਾ ਜਿਹੜਾ ਉਹ ਸੰਘਣਾ ਲਾਇਆ। ਇਹ ਫਲਾਵਰ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਹੀ ਕਰਾਂਗੇ। ਜੇਕਰ ਐਮਬ੍ਰੋਇਡਰੀ ਦੇ ਰਿਲੇਟਡ ਤੁਸੀਂ ਹੋਰ ਵੀ ਵੀਡੀਓ ਦੇਖਣੀਆਂ ਨੇਗੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਪਲੀਜ਼ ਵੀਡੀਓ ਨੂੰ ਨਾ ਤੁਸੀਂ ਪੂਰਾ ਦੇਖਿਆ ਕਰੋ, ਅਤੇ ਜਿਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਹੈਗਾ ਨਾ ਵੀ ਅਸੀਂ ਹੋਰ ਵੀਡੀਓ ਬਣਾਈਏ ਤੁਹਾਡੇ ਲਈ। ਜੇਕਰ ਤੁਹਾਨੂੰ ਐਮਬ੍ਰੋਇਡਰੀ ਦੇ ਵਿੱਚ ਜਿਹੜੀ ਵੀ ਕੁਛ ਕੋਈ ਫਲਾਰ ਜਾਂ ਪੱਤੀ ਨਹੀਂ ਆਉਂਦੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਉਵੇਂ ਦੀ ਜਿਹੜੀ ਵੀਡੀਓ ਹੈ ਤੁਹਾਡੇ ਲਈ ਲੈ ਕੇ ਆਵਾਂਗੇ। ਹੁਣ ਆਪਾਂ ਜਿਹੜਾ ਥ੍ਰੈਡ ਹੈ ਜਿਹੜਾ ਚੇਂਜ ਕਰਾਂਗੇ। ਹੁਣ ਆਪਾਂ ਇਹਨਾਂ shading ਕਰਾਂਗੇ ਵਾਈਟ ਨਾਲ। ਇਹ ਜਿਹੜਾ ਪਹਿਲਾ ਟਾਂਕਾ ਵਾਲਾ ਆਪਾਂ ਨੇ ਸਿੱਧਾ ਰੱਖਣਾ, ਗੋਡਾ ਇਹ ਫੁੱਲ 'ਤੇ ਰਹੂਗਾ। ਹੁਣ ਜਿਹੜਾ ਸੈਕਿੰਡ ਟਾਂਕਾ ਉਹ ਥੋੜ੍ਹਾ ਸੰਘਣਾ ਲਾਵਾਂਗੇ।
ਹੁਣ ਦੂਸਰੇ ਫਲਾਰ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਹੀ ਕਰਾਂਗੇ। ਪਰ ਹੁਣ ਤੁਹਾਡੀ ਜਿਹੜੀ ਹੱਥ ਦੇ ਵਿੱਚ ਫਿਨਿਸ਼ਿੰਗ ਹੈਗੀ, ਉਹ ਹੋਣੀ ਪ੍ਰੈਕਟਿਸ ਨਾਲ ਹੈ। ਤੁਸੀਂ ਪ੍ਰੈਕਟਿਸ ਕਰਦੇ ਜਾਓ। ਕੋਈ ਜਿਹੜਾ ਆਪਣੇ ਕੋਲ ਵੀ ਪੁਰਾਣਾ ਕੱਪੜਾ ਹੁੰਦਾ, ਉਹ ਲੈ ਕੇ ਕੋਈ ਨਾ ਵੇਸਟ, ਉਹਦੇ ਉੱਪਰ ਤੁਸੀਂ ਪ੍ਰੈਕਟਿਸ ਕਰਦੇ ਰਿਹਾ ਕਰੋ। ਪ੍ਰੈਕਟਿਸ ਨਾਲ ਹੀ ਜਿਹੜੀ ਹੈ ਤੁਹਾਡੇ ਹੱਥ ਦੇ ਵਿੱਚ ਜਿਹੜੀ ਸਫਾਈ ਆਊਗੀ। ਜੇ ਮੈਂ ਤੁਹਾਨੂੰ ਆਪਣੀ ਗੱਲ ਦੱਸਾਂ, ਮੈਂ ਕਿਸੇ ਤੋਂ ਕੋਈ ਕੋਰਸ ਨਹੀਂ ਲਿਆ, ਕਿਸੇ ਤੋਂ ਜਿਹੜੀ ਐਮਬਰੋਇਡਰੀ ਨਹੀਂ ਸਿੱਖੀ। ਮੈਂ ਇਸੇ ਤਰ੍ਹਾਂ ਹੀ YouTube 'ਤੇ ਵੀਡੀਓਜ਼ ਦੇਖ ਦੇਖ ਕੇ ਹੀ ਜਿਹੜੀ ਇਹ ਐਮਬਰੋਇਡਰੀ ਸਿੱਖੀ ਹੈਗੀ। ਮੈਨੂੰ ਪਹਿਲਾਂ ਐਵੇਂ ਨਹੀਂ ਪਤਾ ਸੀ ਵੀ ਇਹ ਮਸ਼ੀਨ ਹੈ ਜਿਹੜੀ ਐਮਬਰੋਇਡਰੀ ਮਸ਼ੀਨ, ਇਹਦੇ ਵਿੱਚ ਜਿਹੜਾ ਥਰੈਡ ਹੈ ਉਹ ਕਿਸ ਤਰ੍ਹਾਂ ਪਾਇਆ ਜਾਂਦਾ ਹੈ। ਫਿਰ ਤੁਸੀਂ ਖੁਦ ਸੋਚੋ, ਜਦੋਂ ਮੈਂ ਸਿੱਖ ਸਕਦੀ ਹੈਗੀ ਹੈ ਨਾ, ਫਿਰ ਤੁਸੀਂ ਵੀ ਸਿੱਖ ਸਕਦੇ ਹੋਗੇ। ਬਸ ਪ੍ਰੈਕਟਿਸ 'ਤੇ ਜ਼ਿਆਦਾ ਜ਼ੋਰ ਦੇਣਾ, ਪ੍ਰੈਕਟਿਸ ਕਰਦੇ ਰਹੋ। ਪ੍ਰੈਕਟਿਸ ਨਾਲ ਹੌਲੀ ਹੌਲੀ ਤੁਹਾਡੇ ਹੱਥ ਦੇ ਵਿੱਚ ਜਿਹੜੀ ਹੈ ਉਹ ਸਫਾਈ ਆ ਜਾਊਗੀ। ਇਹਦੇ ਕੋਈ ਫਲਾਰ 'ਤੇ ਵੀ ਆਪਾਂ shading ਕਰ ਰਹੇ ਹਾਂਗੇ। ਇਹ ਪਹਿਲਾ ਟਾਂਕਾ ਸਿੱਧਾ ਲਾਇਆ, ਹੁਣ ਜਿਹੜਾ ਦੂਸਰਾ ਟਾਂਕਾ ਉਹ ਆਪਾਂ ਥੋੜ੍ਹਾ ਜਿਹਾ ਸੰਘਣਾ ਲਾਵਾਂਗੇ। ਹੁਣ ਅਗਲਾ ਟਾਂਕਾ ਵੀ ਸੰਘਣਾ ਹੀ ਲੱਗੂਗਾ। ਜਿੱਥੇ ਆਪਾਂ ਨੇ shading ਦੇਣੀ ਹੈਗੀ ਨਾ, ਦੂਸਰੇ ਜਿਹੜੇ ਥਰੈਡ ਦੇ ਉੱਪਰ ਥਰੈਡ ਚੜ੍ਹਦਾ ਹੁੰਦਾ ਗਾ, ਉਹ ਟਾਂਕਾ ਥੋੜ੍ਹਾ ਆਪਾਂ ਸਿੱਧਾ ਰੱਖਣਾ ਹੁੰਦਾ ਗਾ। ਹੁਣ ਆਪਾਂ ਜਿਹੜੀ ਇਹਦੀਆਂ ਪੱਤੀਆਂ ਬਣਾਵਾਂਗੇ, ਅੱਧੀਆਂ ਪੱਤੀਆਂ ਨੇ ਜਿਹੜੀਆਂ ਆਪਾਂ ਵਾਈਟ ਨਾਲ ਬਣਾਵਾਂਗੇ, ਅੱਧੀਆਂ ਗਰੀਨ ਨਾਲ। ਇਹ ਪੱਤੀਆਂ ਬਣਾਉਣੀਆਂ ਮੈਂ ਤੁਹਾਨੂੰ ਪਹਿਲਾਂ ਦੱਸੀਆਂ ਹੋਈਆਂ। ਪਹਿਲਾਂ ਜ਼ੀਰੋ ਤੋਂ ਸਟਾਰਟ ਕਰਕੇ ਹੌਲੀ ਹੌਲੀ ਗੋਡਾ ਜਿਹੜਾ ਵਧਾਉਂਦੇ ਆਣਾ, ਫਿਰ ਸੈਂਟਰ 'ਚ ਵਧਾ ਕੇ ਫਿਰ ਨੀਚੇ ਆ ਕੇ ਜਮਾਂ ਫਿਰ ਜ਼ੀਰੋ 'ਤੇ। ਇਸ ਤਰ੍ਹਾਂ ਜਿਹੜੀ ਨੋਕ ਵਾਲੀ ਪੱਤੀ ਬਣਦੀ ਹੈਗੀ। ਹੁਣ ਦੇਖੋ, ਆਪਣੇ ਪੱਤੀਆਂ ਨੇ ਜਿਹੜੀਆਂ ਰੈਡੀ ਹੋ ਗਈਆਂ ਨੇ। ਹੁਣ ਇਹ ਵੀ ਆਪਾਂ ਇਸੇ ਤਰ੍ਹਾਂ ਬਣਾਵਾਂਗੇ। ਬਸ ਇਹ ਸਾਰਾ ਕੁਛ ਨਾ ਫਰੇਮ ਦੀ ਮੂਵਮੈਂਟ 'ਤੇ ਹੁੰਦਾ, ਫਰੇਮ ਆਪਾਂ ਕਿਸ ਤਰ੍ਹਾਂ ਘੁਮਾ ਰਹੇ ਹੈਗੇ। ਫਰੇਮ ਨੂੰ ਘੁਮਾਉਣ ਨਾਲ ਹੀ ਜਿਹੜੇ ਸਾਰੇ ਨੇ ਡਿਜ਼ਾਈਨ ਨੇ ਬਣਦੇ ਨੇਗੇ। ਜੇਕਰ ਤੁਹਾਡਾ ਫਰੇਮ 'ਤੇ ਕੰਟਰੋਲ ਹੋ ਗਿਆ ਤਾਂ ਤੁਸੀਂ ਸਾਰੇ ਡਿਜ਼ਾਈਨ ਸਿੱਖ ਜਾਓਗੇ। ਜਿਹੜੀਆਂ ਭੈਣਾਂ ਹਾਲੇ ਬਿਗਨਰ ਨੇ ਨਾ, ਸਟਾਰਟਿੰਗ 'ਚ ਐਮਬਰੋਇਡਰੀ ਸਿੱਖ ਰਹੀਆਂ ਨੇ, ਉਹ ਤੁਸੀਂ ਖਾਲੀ ਫਰੇਮ ਨੂੰ ਘੁਮਾਉਣ ਦੀ ਵੀ ਕੋਸ਼ਿਸ਼ ਕਰਿਆ ਕਰੋ, ਜਿਹਦੇ ਨਾਲ ਤੁਹਾਡਾ ਬੈਲੈਂਸ ਬਣ ਜੂਗਾ ਫਰੇਮ ਨੂੰ ਆਪਾਂ ਕਿਸ ਤਰ੍ਹਾਂ ਘੁਮਾਉਣਾ ਹੈਗਾ।
ਜੇਕਰ ਉਹ ਵੀਡੀਓ ਵੀ ਕਿਸੇ ਨੇ ਦੇਖਣੀ ਹੋਈ ਵੀ ਫਰੇਮ ਨੂੰ ਜਿਹੜਾ ਆਪਾਂ ਕਿਸ ਤਰ੍ਹਾਂ ਘੁਮਾਉਣਾ ਘੁਮਾਉਣਾ ਹੈਗਾ, ਤਾਂ ਕਮੈਂਟ ਕਰਕੇ ਦੱਸਿਓ, ਆਪਾਂ ਉਹ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਪਲੀਜ਼ ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਜਿਹੜਾ ਪਲੀਜ਼ ਪੂਰਾ ਵੀ ਦੇਖਿਆ ਕਰੋ। ਹੁਣ ਆਪਾਂ ਇਹਦੀਆਂ ਪੱਤੀਆਂ ਬਣਾ ਰਹੇ ਹਾਂਗੇ। ਇਹ ਦੇਖੋ, ਸੈਂਟਰ ਦੇ ਵਿੱਚ ਆਪਾਂ ਸਿੰਗਲ ਚਲਾ ਰਹੇ ਹਾਂ ਮਸ਼ੀਨ। ਦੇਖੋ, ਸਾਈਡਾਂ ਤੇ ਆਪਾਂ ਨੇ ਇਹ ਚੌੜੀ ਪੱਤੀ ਬਣਾਉਣ ਦੇ ਲਈ ਇਹ ਡਿਜ਼ਾਈਨ ਦਾ ਯੂਜ਼ ਹੁੰਦਾ ਹੈਗਾ। ਦੇਖੋ, ਆਪਾਂ ਉਹ ਤੋਂ ਸ਼ੁਰੂ ਕੀਤਾ ਜ਼ੀਰੋ ਤੋਂ, ਸੈਂਟਰ 'ਚ ਆ ਕੇ ਵੱਡਾ ਕੀਤਾ ਟਾਂਕਾ ਥੋੜ੍ਹਾ ਜਿਹਾ, ਫਿਰ ਆਪਾਂ ਵਿੱਚ ਇਹਦੇ ਜਿਹੜੀ ਜਗ੍ਹਾ ਰਹਿ ਗਈ ਉਹ 'ਚ ਸਿੰਗਲ ਚਲਾਈ ਹੈ ਮਸ਼ੀਨ। ਇਸ ਤਰ੍ਹਾਂ ਹੀ ਪੱਤੀ ਬਣਾਵਾਂਗੇ। ਇਹ ਦੂਸਰੀ ਪੱਤੀ ਆਪਾਂ ਨੋਕ ਵਾਲੀ ਪੱਤੀ ਹੈ, ਇਹ ਸੈਂਟਰ 'ਚ ਆ ਕੇ ਜਿਹੜਾ ਟਾਂਕਾ ਵਧਾਉਣਾ ਹੈਗਾ ਇਹਦਾ। ਹੁਣ ਆਪਾਂ ਇਹ ਡੰਡੀ ਬਣਾਵਾਂਗੇ। ਡੰਡੀ ਵੇਲੇ ਤੁਸੀਂ ਦੋ ਨੰਬਰ ਤੇ, ਤਿੰਨ ਨੰਬਰ ਤੇ ਇੱਥੇ ਰੱਖਣਾ ਹੈਗਾ ਟਾਂਕਾ ਜਿਹੜਾ। ਹੁਣ ਇਹਦੀ ਪੱਤੀ ਵੀ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ। ਇਹਦੇ ਵਿੱਚ ਆਪਾਂ ਸਿੰਗਲ ਤਾਂ ਚਲਾ ਦਿੰਦੇ ਹਾਂ, ਇਹਨਾਂ ਕੀ ਹੁੰਦਾ ਨਾ, ਐਮਬਰੋਇਡਰੀ ਜਿਹੜੀ ਬਾਅਦ 'ਚ ਫਿਰ ਇੱਧੜਦੀ ਨਹੀਂ ਹੈਗੀ। ਇਹ ਦੇਖੋ, ਪਹਿਲਾਂ ਜ਼ੀਰੋ ਤੋਂ ਸਟਾਰਟ ਕਰਕੇ ਸੈਂਟਰ 'ਚ ਆ ਕੇ ਜਿਹੜਾ ਤਿੰਨ ਚਾਰ ਨੰਬਰ ਤੇ, ਫਿਰ ਨੀਚੇ ਆ ਕੇ ਫਿਰ ਜ਼ੀਰੋ ਤੇ, ਤੇ ਵਿੱਚ ਇਹਦੇ ਆਪਾਂ ਮਸ਼ੀਨ ਜਿਹੜੀ ਸਿੰਗਲ ਚਲਾ ਦਾਂਗੇ। ਇਸ ਤਰ੍ਹਾਂ ਹੀ ਅਗਲੀ ਪੱਤੀ ਬਣਾਵਾਂਗੇ ਆਪਾਂ। ਇਹ ਪੱਤੀ ਵੀ ਦੇਖੋ ਆਪਣੀ ਕੰਪਲੀਟ ਹੋ ਗਈ ਹੈ। ਹੁਣ ਇਹਦੀ ਡੰਡੀ ਬਣਾਵਾਂਗੇ ਆਪਾਂ। ਜਿਹਨੇ ਪਹਿਲਾਂ ਬਿੰਦੀ ਲਾਣੀ ਉੱਪਰ ਪਾੜ, ਫਿਰ ਨੀਚੇ ਆ ਕੇ ਡੰਡੀ ਬਣਾਉਣੀ ਹੈਗੀ। ਇਸੇ ਤਰ੍ਹਾਂ ਜਿਹੜੇ ਆਪਾਂ ਸਾਰੀਆਂ ਜਿਹੜੀਆਂ ਪੱਤੀਆਂ ਨੇ ਇਹਦੀਆਂ ਉਹ ਕਵਰ ਕਰ ਦਾਂਗੇ। ਦੇਖੋ, ਜ਼ੀਰੋ ਤੋਂ ਸਟਾਰਟ ਕਰਿਆ, ਸੈਂਟਰ 'ਚ ਤਿੰਨ ਚਾਰ ਨੰਬਰ ਤੇ, ਤੇ ਫਿਰ ਜ਼ੀਰੋ ਤੇ, ਤੇ ਵਿੱਚ ਇਹਦੇ ਆਪਾਂ ਨੇ ਸਿੰਗਲ ਮਸ਼ੀਨ ਚਲਾਈ ਹੈ। ਇਸ ਤਰ੍ਹਾਂ ਜਿਹੜੀ ਪੱਤੀਆਂ ਨਾ ਉਹ ਬਣੀਆਂ ਹੋਈਆਂ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇਗੀਆਂ। ਇਹ ਆਪਾਂ ਇੱਕ ਫਰੋਕ ਰੈਡੀ ਕਰ ਰਹੇ ਹਾਂਗੇ, ਇਹਦੀ ਆਪਾਂ ਰੈਡੀ ਲੁੱਕ ਵੀ ਤੁਹਾਨੂੰ ਦਿਖਾਵਾਂਗੇ ਵੀ ਉਹ ਸਟਿਚ ਹੋ ਗਈ, ਸਟਿਚ ਹੋਣ ਤੋਂ ਬਾਅਦ 'ਚ ਕਿੱਦਾਂ ਕਿੱਦਾਂ ਦੀ ਲੱਗ ਰਹੀ ਹੈ। ਸਿੰਗਲ ਪੱਤੀਆਂ ਬਣਾਵਾਂਗੇ ਆਪਾਂ ਇਸ ਤਰ੍ਹਾਂ। ਸਾਈਡ ਵਾਲੀਆਂ ਪੱਤੀਆਂ ਜਿਹੜੀਆਂ ਥੋੜ੍ਹੀਆਂ ਆਪਾਂ ਛੋਟੀਆਂ ਰੱਖਾਂਗੇ। ਇੱਕ ਪੱਤੀ ਆਪਾਂ ਇੱਥੇ ਉੱਪਰ ਬਣਾਵਾਂਗੇ।
ਜੇਕਰ ਵੀਡੀਓ ਤੁਹਾਨੂੰ ਕੁਛ ਵੀ ਸਿੱਖਣ ਨੂੰ ਮਿਲਦਾ ਹੈਗਾ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜੀਆਂ ਹੋਰ ਭੈਣਾਂ ਵੀ ਐਮਬਰੋਡਰੀ ਸਿੱਖ ਸਕਣ ਘਰ ਬੈਠੇ, ਜਿਹੜੇ ਵੀ ਕਈ ਮੈਨੇ ਹੁੰਦੇ ਨੇ ਨਾ ਵਿੱਚ ਵੀ ਜਿਹੜੇ ਫੀਸ ਨਹੀਂ ਦੇ ਸਕਦੇ, ਪਰ ਉਹਨਾਂ ਨੂੰ ਐਮਬਰੋਡਰੀ ਦਾ ਸ਼ੌਂਕ ਹੁੰਦਾ ਹੈਗਾ। ਤੁਸੀਂ ਇਹ ਵੀਡੀਓ ਦੇਖ ਕੇ ਘਰ ਬੈਠੇ ਜਿਹੜੀ ਹੈ ਐਮਬਰੋਡਰੀ ਸਿੱਖ ਸਕਦੇ ਹੋਗੇ। ਦੇਖੋ, ਆਪਣੇ ਜਿਹੜਾ ਫਲਾਰ ਹੈ ਬਸ ਕੰਪਲੀਟ ਹੋਣ ਵਾਲਾ ਹੈਗਾ। ਆਪਾਂ ਤੁਹਾਡੇ ਲਈ ਹੈਂਡ ਵਰਕ ਅਤੇ ਸਟਿਚਿੰਗ ਦੀਆਂ ਵੀਡੀਓਜ਼ ਵੀ ਲੈ ਕੇ ਆਉਂਦੇ ਹੁੰਦੇ ਆਂਗੇ। ਜੇ ਉਹਦੇ ਬਾਰੇ ਵੀ ਕਿਸੇ ਨੇ ਕੁਛ ਸਿੱਖਣਾ ਹੋਇਆ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਸਾਨੂੰ। ਦੇਖੋ, ਆਪਣਾ ਜਿਹੜਾ ਫਲਾਰ ਹੈ ਕੰਪਲੀਟ ਹੋ ਗਿਆ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। Thank you.